ਲਾਲਜੀਤ ਪੁੱਲਰ ਨੇ ਜਜ਼ਬਾਤਾਂ ਜਾ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ ਮੈਂ ਇਮੀਡੀਏਟਲੀ ਜਦੋਂ ਨੂੰ ਪਤਾ ਲੱਗਿਆ ਮੈਂ ਇਹਨੂੰ ਫੋਨ ਕੀਤਾ ਮੈਂ ਕਿਹਾ ਮਿੱਤਰਾ ਇਹਦੇ ਵਿੱਚ ਕੋਈ ਐਕਸਕਿਊਜ਼ ਨਹੀਂ ਬਿਨਾਂ ਸ਼ਰਤ ਮਾਫੀ ਮੰਗ ਲੈ ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆਇਆ ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ ਮੁਖੀਆ ਹੋਣ ਦੇ ਨਾਤੇ ਮੈਂ ਵੀ ਖੇਮਾ ਦਾ ਜਾਚਕਾਂ ਕਿ ਇਹਦੇ ਮੂੰਹੋਂ ਜੇ ਕੁਝ ਨਿਕਲਿਆ ਲਾਲਜੀਤ ਅੱਗੇ ਤੋਂ ਇਸ ਤਰ੍ਹਾਂ ਤਾਂ ਕੰਮ ਨਹੀਂ ਚੱਲੂਗਾ ਫਿਰ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਤੇ ਮੇਰੀ ਵੋਟਾਂ 'ਚ ਨਿਕਲ ਜਾਂਦਾ ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ ਮੈਂ ਤਾਂ ਸੰਤਰਾ ਮਦਾਸੀ ਦੀਆਂ ਕਪਤਾਮਾਂ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਮੈਂ ਤਾਂ ਉਹ ਕਪਤਾਮਾਂ ਸੁਣਾ ਸੁਣਾ ਕੇ 골ਡ ਮੈਡਲ ਜਿੱਦਦਾ ਰਿਹਾ ਆਪਦੇ ਕਾਲਜ ਵੱਲੋਂ ਜਿੱਥੇ ਤੰਗਣਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣਾ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਬੇਸੂਰਜਾ ਕਮੀਆਂ ਦੇ ਬੇੜੇ ਕਿ ਵੀਰੋ ਇਕੱਠੇ ਹੋ ਜੋ ਇਕਾ ਰੱਖਿਓ ਛੋਟੀਆਂ-ਮੋਟੀਆਂ ਗਲਤੀਆਂ ਵੀ ਹੋ ਗਈਆਂ ਹੋਣਗੀਆਂ ਵਰਕਰਾਂ ਵਲੰਟੀਅਰਾਂ ਤੋਂ ਤਲਖੀਆਂ ਹੋ ਜਾਂਦੀਆਂ ਨੇ ਪਰ ਉਹ ਛੋਟੀਆਂ ਨੇ ਦੇਸ਼ ਨੂੰ ਬਚਾਉਣਾ ਡਾਕਟਰ ਭੀਮrao ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ ਆਪਾਂ ਤਾਂ ਹੁਣ ਤੱਕ ਪਤਾ ਹੀ ਲੱਗਿਆ ਪੰ ਤਾਂ ਕਿ ਚੋਰ ਕਿਹੜੇ ਨੇ ਲੁਟੇਰੇ ਕਿੱਥੇ ਨੇ ਆਪਾਂ ਦੇ ਇੱਕ ਦੂਜੇ ਦੇ ਆਪਸ ਵਿੱਚ ਸ਼ੱਕ ਕਰਨ ਕਰਨ ਲੱਗ ਗਏ ਇੱਕ ਪਿੰਡ ਸੀਗਾ ਉੱਥੇ ਮੱਝਾਂ ਮਰਨ ਲੱਗੀਆਂ ਇੱਕ ਪਿੰਡ ਇੱਕ ਦਿਨ ਚ ਇੱਕ ਮੱਝ ਮਰ ਗਈ ਦੂਜੇ ਦਿਨ ਦੋ ਮੱਝਾਂ ਮਰ ਗਈਆਂ ਤੀਜੇ ਦਿਨ ਦੋ ਹੋਰ ਮਰ ਗਈਆਂ ਪਿੰਡ ਦੇ ਲੋਕਾਂ ਨੂੰ ਤਤਲੀ ਮਚ ਗਈ ਪਿੰਡ 'ਚ ਉਹ ਪਿੰਡ 'ਵੀ ਹੱਥ ਤੇ ਕੋਈ ਸਾਧੂ ਮਹਤਮਾ ਰਹਿੰਦਾ ਸੀ ਉਹਦੀ ਬੜੀ ਮੰਨਤ ਸੀ ਪਿੰਡ 'ਚ ਉਹਦੇ ਕੋਲ ਗਿਆ ਪਿੰਡ ਇਕੱਠਾ ਹੋ ਕੇ ਕਹਿੰਦੇ ਬਾਬਾ ਜੀ ਮੱਝਾਂ ਚੋਂ ਮਰਨ ਲੱਗੀਆਂ ਮੱਜਾ ਚੋਰੀ ਹੋਣ ਲੱਗ ਗਿਆ ਦੋ ਚੋਰੀ ਹੋ ਗਿਆ ਤਿੰਨ ਚੋਰੀ ਹੋ ਗਿਆ ਤੋ ਕੀ ਕਰੀਏ ਦੱਸੋ ਉਹ ਬਾਬਾ ਜੀ ਕਹਿੰਦੇ ਕਹਿੰਦੇ ਐ ਕਰੋ ਇੱਕ ਚਾਦਰ ਤਾਣ ਲਿਓ ਚਾਰ ਜਾਨੇ ਚਾਰੇ ਕਿਨਾਰੇ ਫੜ ਕੇ ਅਨਾਉਂਸਮੈਂਟ ਕਰ ਦਿਓ ਸਾਰੇ ਪਿੰਡ ਨੂੰ ਉਹ ਚਾਦਰ ਦੇ ਥੱਲੋਂ ਦੀ ਕੱਢ ਦਿਓ ਜਦੋਂ ਚੋਰ ਉਸ ਚਾਦਰ ਦੇ ਥੱਲੋਂ ਦੀ ਨਿਕਲੇ ਦੌਰਾ ਪੈ ਜੂਗਾ ਉੱਥੇ ਮਰ ਜਾਣਗੇ ਉਹ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਤੀ ਭਾਈ ਚਾਦਰ ਦੇ ਥੱਲੋਂ ਦੀ ਲੰਗਣਾ ਪਊ ਚਾਰ ਜਾਨੇ ਚਾਦਰ ਫੜ ਕੇ ਖੜ ਗਏ ਚਾਰੇ ਕੋਨਿਆਂ ਤੋਂ ਨਿਕਲ ਗਏ ਜੀ ਪਿੰਡ ਦੇ ਬੰਦੇ ਪਿੰਡ ਦੀਆਂ ਬੀਬੀਆਂ ਉਹ ਵੀ ਨਿਕਲ ਗੀਆਂ ਥਲੋਂ ਦੀ ਬੱਚੇ ਵੀ ਵਿਚਲੀ ਸਾਰਾ ਪਿੰਡ ਨਿਕਲ ਗਿਆ ਜੀ ਕਿਸੇ ਨੂੰ ਦੌਰਾ ਨਹੀਂ ਪਿਆ ਕੋਈ ਮਰਿਆ ਨਹੀਂ ਕਾਰਨ ਪਤਾ ਕੀ ਸੀ ਜਿਹੜੇ ਮੱਝਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ ਉਹ ਤਾਂ ਚਾਰੇ ਕਿਨਾਰੇ ਫੜੀ ਖੜੇ ਸੀ ਮਰੇ ਕੌਣ ਆਪਾਂ ਨਾਲ ਵੀ ਇੰਹੀਂ ਹੋਈ ਐ ਉਹ ਲੁੱਟਣ ਵਾਲੇ ਤਾਂ ਚਾਦਰ ਫੜੀ ਖੜੇ ਆ ਆਪਾਂ ਉਹੀ ਥਲੋਂ ਦੀ ਲੰਗੀ ਜਾਂਦੇ ਆ ਚਾਦਰ ਚੋਰਾਆਂ ਦੇ ਹੱਥ ਚੋਂ ਫੜ ਕੇ ਆਪਣੇ ਇਮਾਨਦਾਰ ਹੱਥਾਂ ਚ ਚਾਦਰ ਫੜਾਓ ਤਾਂ ਇਹ ਆਪਣੀਆਂ ਚੋਰੀਆਂ ਆਪਣੇ ਨਾਲ ਜਿਹੜੀਆਂ ਲੁੱਟਾਂ ਹੁੰਦੀਆਂ ਆਈਆਂ ਨੇ ਇਹ ਬੰਦ ਹੋਣਗੀਆਂ ਇਹ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ ਜਿਹਦਾ ਮੈਨੂੰ ਅਫਸੋਸ ਹੈ ਲਾਲਜੀਤ ਪੁੱਲਰ ਨੇ ਜਜ਼ਬਾਤਾਂ ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਧਰਮ ਦੀ ਰਾਜਨੀਤੀ ਨਫਰਤ ਦੀ ਰਾਜਨੀਤੀ ਕਰਦੇ ਹੀ ਨਹੀਂ ਅਸੀਂ ਤਾਂ ਸਕੂਲਾਂ ਦੀ ਅਸੀਂ ਤਾਂ ਕਾਲਜਾਂ ਦੀ ਪੜ੍ਹਾਈ ਦੀ ਬਿਜਲੀ ਦੀ ਹਸਪਤਾਲਾਂ ਦੀ ਰਾਜਨੀਤੀ ਕਰਦੇ ਆ ਮੈਂ ਇਮੀਡੀਏਟਲੀ ਜਦ ਨੂੰ ਪਤਾ ਲੱਗਿਆ ਮੈਂ ਇਹਨੂੰ ਫੋਨ ਕੀਤਾ ਮੈਂ ਕਿਹਾ ਮਿੱਤਰਾ ਇਹਦੇ ਚ ਕੋਈ ਐਕਸਕਿਊਜ਼ ਨਹੀਂ ਬਿਨਾਂ ਸ਼ਰਤ ਮਾਫੀ ਮੰਗ ਲਾ ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆ ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ ਮੁਖੀਆ ਹੋਣ ਦੇ ਨਾਤੇ ਮੈਂ ਵੀ ਖੇਮਾਂ ਦਾ ਜਾਚਕਾਂ ਕਿ ਇਹਦੇ ਮੋਹ ਜੇ ਕੁਝ ਨਿਕਲਿਆ ਤਾਂ ਪਰ ਅੱਗੇ ਤੋਂ ਲਾਲਜੀਤ ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੇਗਾ ਫਿਰ ਕਿਉਂਕਿ ਆਪਾਂ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ ਆਪਾਂ ਸਾਰੇ ਸਮਾਜ ਨੂੰ ਇਕੱਠੇ ਲੱਗੇ ਤੁਰਨਾ ਆਪਾਂ ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ ਉਦੋਂ ਪੰਜ ਪਿਆਰੇ ਕੌਣ ਸੀ ਸਾਰੇ ਇਕੱਠੇ ਸੀ ਅੱਜ ਲੰਗਰ ਲੱਗਦੇ ਨੇ ਆਪਾਂ ਪੁੱਛਦੇ ਆਂ ਲੰਗਰ 'ਚ ਕੌਣ ਖਾਣਾ ਹੁੰਦਾ ਆਓ ਸਾਰੇ ਜਾਓ ਚਾਰ ਦਰਵਾਜੇ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜੇ ਕੀ ਉੱਤਰ ਪੂਰਬ ਪੱਛਮ ਦੱਖਣ ਜੁੜਾਓ ਖੁੱਲੇ ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ ਮੈਂ ਤਾਂ ਸੰਤਰਾ ਮਦਾਸੀ ਦੀਆਂ ਕਵਤਾਵਾਂ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਮੈਂ ਤਾਂ ਉਹ ਕਵਤਾਵਾਂ ਸੁਣਾ ਸੁਣਾ ਕੇ 골ਡ ਮੈਡਲ ਜਿੱਤਦਾ ਰਹਾਂ ਆਪਦੇ ਕਾਲਜ ਵੱਲੋਂ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸ ਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹ ਨਹੀਂ ਕਰਦਾ ਸੀ ਤਾਂ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ ਬੀਪੀਐਲ ਕਾਰਡ ਵਾਲਿਆਂ ਦੇ ਕਰ ਦਿੰਨੇ ਆ ਆ ਫਲਾਨਿਆਂ ਦੇ ਕਰ ਦਿੰਨੇ ਮੈਂ ਕਹਿੰਨਾ 600 ਯੂਨਟ ਰੱਖੋ ਚਾਹੇ ਉਹਦੇ ਦੋ ਏਸੀ ਲੱਗੇ ਹੋਏ ਨੇ ਪਰ ਉਹ 600 ਜੁੰਡ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ ਉਹਨੂੰ ਵੀ ਮਾਫ ਸਾਰਿਆਂ ਨੂੰ ਮਾਫ ਇਹ ਤਾਂ ਆਪਾਂ ਇਹ ਬੰਡਣਾ ਨਹੀਂ ਹੁਣ ਆਮ ਆਦਮੀ ਕਲੀਨਿਕ ਹੈ ਜਿਹੜਾ ਮਰਜ਼ੀ ਜਾਓ ਉਹ ਤੇ ਉਹ ਤੇ ਸਾਰੀਆਂ ਦਵਾਈਆਂ ਫਰੀ ਸਾਰੇ ਟੈਸਟ ਫਰੀ ਸੋ ਵੀਰੋ ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਸੀ ਕਰਦੇ ਹੀ ਨਹੀਂ ਅੱਜ ਤਾਂ ਬਲਕਿ ਦਾ ਵਿਰੋਧ ਕਰਦੇ ਆ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ ਹੁਣ ਥੋੜਾ ਥੋੜਾ ਦੂਜੀ ਪਾਰਟੀਆਂ ਲੱਗਿਆ ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗਿਆ ਹੁਣ ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ ਇਰ 10 ਸਾਲਾਂ 10 ਸਾਲ ਇਕੱਲੇ ਨਹੀਂ ਕੰਮ ਕੀਤਾ ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ ਜਿੰਨੇ ਮਰਜ਼ੀ ਸੰਵਿਧਾਨ ਚ ਸੋਧਾਂ ਕੀਤੀਆਂ 10 ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ ਇਹਦਾ ਮਤਲਬ ਕੁਝ ਕੀਤਾ ਹੀ ਨਹੀਂ ਸੋ ਇਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ ਕਿਸੇ ਵੀ ਭਾਈਚਾਰੇ ਨੂੰ ਸਾਡੇ ਤਾਂ ਆਪ ਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸ਼ਟ ਨੇ ਆਪਣੇ ਗੁਰੂ ਨੇ ਆਪਣੀਆਂ ਅਲੱਗ-ਅਲੱਗ ਧਾਰਨਾਵਾਂ ਨੇ ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ ਆਹੀ ਤਾਂ ਦੇਖੋ ਅਸੀਂ ਤਾਂ ਪੰਜਾਬ ਦੇ ਵਿੱਚ ਸਾਡਾ ਸੋ ਭਾਈਚਾਰਾ ਜਿਹੜਾ ਨਾ ਭਾਈਚਾਰਾ ਕਿਸਾਂਜ ਹੈ ਉਹ ਇੰਨੀ ਜ਼ਿਆਦਾ ਮਜ਼ਬੂਤ ਹੈ ਗੋਲੀਆਂ ਵੀ ਚੱਲੀਆਂ ਬੰਬ ਵੀ ਚੱਲੇ ਭਾਈਚਾਰਾ ਕਿਸਾਂਜ ਨਹੀਂ ਟੁੱਟਿਆ ਭਾਈਚਾਰਾ ਕਿਸਾਂਜ ਨਹੀਂ ਟੁੱਟਿਆ ਅਸੀਂ ਆਪਣੀਆਂ ਈਦਾਂ ਸੰਗਰਾਮਾਂ ਅਸੀਂ ਆਪਣੇ ਰਾਮ ਨੌਮੀਆਂ ਅਸੀਂ ਆਪਣੇ ਹਨੂਮਾਨ ਜਨਮ ਦਿਤੀਆਂ ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਿਲਾਉਂਦੇ ਹਾਂ ਇੱਕਠੇ ਮਨਾਉਂਦੇ ਆ ਸੀ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਮਨਾਉਂਦੇ ਆ ਸਾਡੀਆਂ ਦਿਵਾਲੀਆਂ ਸਾਡੇ ਦਸਹਰੇ ਸਭ ਇਕੱਠੇ ਨੇ ਸੋ ਅਸੀਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰੇੜ ਪਾਉਣ ਦੀ ਹੋਣੀ ਹੈ ਕਿ ਸੋ ਮੈਂ ਅੱਜ ਤੁਹਾਡੇ ਕੋਲੇ ਇਸ ਕਰਕੇ ਆਇਆ ਕਿ ਪੱਟੀ ਵਾਲਿਓ ਤੁਸੀਂ ਜੋ ਫੈਸਲਾ ਕਰਦੇ ਹੋ ਉਹਦਾ ਪੰਜਾਬ ਤੇ ਪ੍ਰਭਾਵ ਜਾਂਦਾ ਹੈ ਪਿਛਲੀ ਵਾਰ ਵੀ ਤੁਸੀਂ ਵੱਡੇ ਵੱਡੇ ਬੋਰਡ ਪੱਟੇ ਐ ਇੱਥੋਂ ਸੋ ਇਸ ਕਰਕੇ ਇਸ ਵਾਰ ਖਡੂਰ ਸਾਹਿਬ ਹਲਕਾ ਔਰ ਇੱਥੋਂ ਹਜੇ ਤੱਕ ਮਿਲ ਅਕਾਲੀਆਂ ਨੂੰ ਤਾਂ ਇੱਥੇ ਹੈ ਹੀ ਨਹੀਂ ਕੋਈ ਬੰਦਾ ਅਕਾਲੀ ਦਲ ਦਾ ਤਾਂ ਹਾਲ ਤੇ ਇਹ ਹੈ ਮੇਰੇ ਇੱਕ ਦੋਸਤ ਨੇ ਫੋਨ ਕੀਤਾ ਉਹ ਕਹਿੰਦਾ ਸਾਡੇ ਪਿੰਡ ਅਕਾਲੀ ਦਲ ਦਾ ਇੱਕ ਜਥੇਦਾਰ ਹੈ ਕਹਿੰਦਾ ਦੇਖ ਲੈ ਟਿਕਟ ਵਾਸਤੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦਾ ਮੈਂ ਕਿਹਾ ਵੀ ਟਿਕਟ ਵੀ ਟਿਕਟ ਮਿਲ ਜੇ ਇਹ ਅਰਦਾਸ ਕਰਦਾ ਕਹਿੰਦਾ ਨਾ ਨਾ ਇਹ ਅਰਦਾਸ ਕਰਦਾ ਕਿ ਟਿਕਟ ਨਾ ਮਿਲ ਜੇ ਕਿਵੇਂ ਜਾਵਾਂਗੇ ਲੋਕਾਂ ਮੂਹਰੇ ਫਿਰ ਕਿਹੜੇ ਮੂੰਹ ਨਾਲ ਲੋਕਾਂ ਦਾ ਸਾਹਮਣਾ ਕਰਾਂਗੇ ਬੇਅਦਬੀਆਂ ਕਰਾਈਆਂ ਹੋਈਆਂ ਹਨ ਗੁਰੂ ਸਾਹਿਬ ਦੀਆਂ ਕਿਹੜੇ ਮੂੰਹ ਨਾਲ ਜਾਓਗੇ ਤੁਸੀਂ ਕਹਿੰਦਾ ਰੋਜ਼ ਆਰਦਾਸ ਹੈ ਆ ਹਾਲ ਤੋਏ ਪੈਨੇ ਆ ਹਾਲ ਤੋਏ ਬੇਗਲ ਬਲ ਦੀ ਕਾਂਗਰਸੀਆਂ ਦਾ ਹਾਲ ਤੋ ਉਦੋਂ ਹੀ ਪੂਰੀ ਹੈ ਜਿਹੜੇ ਕਾਂਗਰਸ ਦੇ ਲੀਡਰ ਨੇ ਇੱਕ ਪਿੰਡਾਂ ਚ ਉਹਨਾਂ ਨੇ ਆਪਣੇ ਘਰਾਂ ਦੇ ਗੁੰਡੇ ਅੰਦਰੋਂ ਬੰਦ ਕਰ ਰੱਖੇ ਨੇ ਜੇ ਗੇਟ ਦੇ ਥੱਲੇ ਥੋੜੀ ਜਿਹੀ ਵਿਰਲ ਜੀ ਹੋਵੇ ਉੱਥੇ ਵੀ ਕੱਪੜਾ ਫਸਾ ਰੱਖਿਆ ਕਿਤੇ ਥੱਲੋਂ ਦੀ ਨਾ ਟਿਕਟ ਦੇ ਦੇਣ ਉਹ ਵੀ ਕਹਿੰਦੇ ਕਿਵੇਂ ਜਾਵਾਂਗੇ ਬੀਜੇਪੀ ਵਾਲਿਆਂ ਦਾ ਹਾਲ ਤੋ ਵੀ ਰੋਜ਼ ਪੁੱਛਦੇ ਹੋ ਬੀਜੇਪੀ ਦਾ ਹਾਲ ਤਾਂ ਤੁਸੀਂ ਰੋਜ਼ ਪੁੱਛ ਲੈਂਦੇ ਉਹਨਾਂ ਨੂੰ ਠੀਕ ਹੈ ਨਾ ਕਦੇ ਕਿਤੇ ਕਦੇ ਕਿਤੇ ਇਹ ਕਾਰਨ ਕੀ ਹੈ ਕਰਤੂਤਾਂ ਕਰਕੇ ਅਜਾ ਕਹਿੰਦੇ ਭਗਵਾਨ ਤਮਾਨ ਢਕਾਉਂਦਾ ਕਿਸਾਨਾਂ ਨੂੰ ਉਹ ਮੈਂ ਕਿਹਾ ਭਰਾਓ ਮੈਂ ਕਿਉਂ ਢਕਾਉਂਗਾ ਕਿਸਾਨਾਂ ਨੂੰ ਉਹਨਾਂ ਦੀ ਮੰਗਾਂ ਸਭਾ ਸਾਲ ਤੁਸੀਂ ਪਹਿਲਾਂ ਬਿਠਾਈ ਰੱਖੇ ਉੱਥੇ 700 750 ਸੀਧੀਆਂ ਹੋ ਗਈਆਂ ਫੇਰ ਫੇਰ ਮੋੜ ਤੇ ਉੱਥੋਂ ਹੁਣ ਫੇਰ ਗੋਲੀਆਂ ਚਲਾਈ ਜਾਂਦੇ ਹੋ ਸ਼ੁਭ ਕਰਨ ਦੀ ਮੌਤ ਹੋ ਗਈ ਮੈਂ ਕਿਉਂ ਢਕਾਉਂਗਾ ਵੀ ਮੈਂ ਕਿਸੀ ਢਕਾਉਣ ਢਕੂਣ ਵਾਲੀ ਰਾਜਨੀਤੀ ਨਹੀਂ ਕਰਦੇ ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ ਉਸ ਤੋਂ ਬਾਅਦ ਜਿੱਧਰ ਮਰਜੀ ਡੈਮੋਕਰੈਟਿਕ ਰਾਈਟ ਹੈ ਜਿੱਧਰ ਮਰਜੀ ਵੋਟ ਪਾਉਣ ਸੋ ਇਸ ਕਰਕੇ ਵੀਰੋ ਅਜੀ ਤੁਹਾਡੇ ਨਾਲ ਇਸ ਕਰਕੇ ਇਹ ਤੁਹਾਡੇ ਵਰਗੇ ਆ ਨਾ ਕੋਈ ਮੈਨੂੰ ਪੱਤਰਕਾਰ ਕਹਿੰਦੇ ਜਿਸ ਕੁਰਸੀ ਪਰ ਆ ਬੈਠ ਗਏ ਆ ਇਸ ਕੁਰਸੀ ਪਰ ਬੈਠ ਕੇ ਬੜੇ ਬੜੇ ਜੋ ਲੋਗ ਹੈ ਉਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ ਸਭਾ 2 ਸਾਲ ਹੋ ਗਏ ਆ ਤੁਹਾਡਾ ਦਿਮਾਗ ਖਰਾਬ ਨਹੀਂ ਹੋਇਆ ਕਿਉਂ ਮੈਂ ਕਿਹਾ ਫਰਕ ਇੰਨਾ ਕ ਹੈ ਜਿਹੜੇ ਪਹਿਲਾਂ ਵਾਲੇ ਸੀ ਜਿਨ੍ਹਾਂ ਦਾ ਦਿਮਾਗ ਖਰਾਬ ਹੋ ਜਾਂਦਾ ਕੁਰਸੀ ਤੇ ਬਹਿ ਕੇ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਆਹੀ ਫਰਕ ਆ ਬਸ ਸੋ ਸਾਰੇ ਇਕੱਠੇ ਹੋ ਕੇ ਕੋਈ ਸ਼ਿਕਵਾ ਸ਼ਿਕਾਇਤ ਹੋਊਗੀ ਆਪਾਂ ਬਾਅਦ ਚ ਠੀਕ ਕਰ ਲਾਂਗੇ ਆਪਣਾ ਹਜੇ ਆਪਣੇ ਕੋਲ ਬਹੁਤ ਟਾਈਮ ਪਿਆ ਪੰਜਾਬ ਨੂੰ ਸੁਧਾਰਨ ਦਾ ਪੰਜਾਬ ਦੇ ਰੰਗਲੇ ਨਕਸ਼ੇ ਚ ਰੰਗ ਰੰਗ ਭਰਨ ਦਾ ਸੋ ਬਾਅਦ ਚ ਕਰ ਲਾਂਗੇ ਸ਼ਿਕਵਿਸ਼ਕਾਇਤਾਂ ਇੱਕ ਵਾਰੀ 1 ਜੂਨ ਨੂੰ ਇੱਕ ਹੋਜੋ ਬਸ 1 ਜੂਨ ਨੂੰ ਇੱਕ ਹੋਜੋ ਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦਬ ਦਿਓ 4 ਜੂਨ ਨੂੰ ਐਸਾ ਨਤੀਜਾ ਆਵੇ ਪੂਰਾ ਦੇਸ਼ ਦੇਖੇ ਪੂਰੀ ਦੁਨੀਆ ਦੇਖੇ ਕਿ ਪੰਜਾਬ ਵਾਲੇ ਯਾਰ ਜਦੋਂ ਕੁਝ ਕਰਦੇ ਆ ਫਿਰ ਉਹਨਾਂ ਦਾ ਪੰਜਾਬ ਵਾਲਿਆਂ ਦਾ ਨਾਮ ਤਾਂ ਹੀ ਹੁੰਦਾ ਕਿਉਂਕਿ ਆਮ ਆਦਮੀ ਪਾਰਟੀ ਦੇ ਦਰਖਤ ਦੇ ਵਿੱਚ ਸਭ ਤੋਂ ਪਹਿਲਾਂ ਚਾਰ ਹਰੇ ਰੰਗ ਦੇ ਪੱਤੇ ਵੀ 2014 ਚ ਪੰਜਾਬੀਆਂ ਨੇ ਕੱਢੇ ਸੀ ਉਸ ਤੋਂ ਬਾਅਦ ਅੱਜ 92 ਪੱਤੇ ਨੇ 117 ਚੋਂ ਠੀਕ ਹੈ ਨਾ ਸੋ ਇਸ ਕਰਕੇ ਪੰਜਾਬ ਵਾਲੇ ਜਦੋਂ ਦਿਲੋਂ ਪਿਆਰ ਕਰਨ ਵਾਲੇ ਬੰਦੇ ਨੇ ਜਦੋਂ ਪਿਆਰ ਕਰਨ ਲੱਗ ਜਾਣ ਪਿਆਰ ਕਰਦੇ ਆ ਜੇ ਸਾਨੂੰ ਕੋਈ ਥੋੜਾ ਜਿਹਾ ਗੁੱਸਾ ਜਾਂ ਕੋਈ ਸਾਡੇ ਹੱਕ ਮਾਰੇ ਕਿ ਸਾਨੂੰ ਆਪਣੇ ਹੱਕ ਲੈਣੇ ਵੀ ਆਉਂਦੇ ਸੋ ਇਸ ਕਰਕੇ ਇਕੱਠੇ ਰਹਿਣਾ ਆਪਾਂ ਮੈਂ ਅੱਜ ਜਲੰਧਰ ਮੇਰਾ ਰੋਡ ਸ਼ੋਅ ਹੈ ਮਿਹਨਤ ਵੱਖੋ ਕੋਈ ਕਮੀ ਨਹੀਂ ਹੋਊਗੀ ਕੋਈ ਕਹਿੰਦਾ ਡੇਢ ਘੰਟਾ ਜੀ ਮੁੱਖ ਮੰਤਰੀ ਕੱਲ ਡੇਢ ਘੰਟੇ ਦਾ ਰੋਡ ਸ਼ੋਅ ਸੀ ਡੇਢ ਘੰਟਾ ਖੜੇ ਰਹੇ ਕੋਈ ਗੱਲ ਨਹੀਂ ਲੋਕਾਂ ਵਾਸਤੇ ਖੜਨਾ ਹੈ ਚਾਹ ਲੋਕਾਂ ਵਾਸਤੇ ਕੰਮ ਕਰਨ ਦਾ ਔਰ ਲੋਕ ਵੀ ਜਦੋਂ ਮੁੱਲ ਪਾਉਂਦੇ ਨੇ ਫਿਰ ਥਕਾਵਟਾਂ ਲੈ ਜਾਂਦੀਆਂ ਨੇ ਜਦੋਂ ਕਿਸੇ ਵੀ ਮਿਹਨਤ ਦਾ ਫਲ ਮਿਲ ਜੇ ਨਾ ਫਿਰ ਉਹ ਥਕਾਵਟ ਲੈ ਜਾਂਦੀ ਉਸ ਜੋ ਮਿਹਨਤ ਕੀਤੀ ਹੋਈ ਹੈ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਇਹ ਕੰਮ ਤਾਂ ਮਾਲਕ ਦਾ ਹੈ ਔਰ ਲੋਕਤੰਤਰ ਚ ਮਾਲਕ ਲੋਕ ਹੁੰਦੇ ਨੇ ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ ਵੱਡੇ ਵੱਡੇ ਲਾਹੇ ਨੇ ਵੱਡੇ ਵੱਡੇ ਲਾ ਮੈਂ ਮਿਲ ਕੇ ਜਾऊंगा ਬੈ ਪਾਸ਼ਨ ਖਤਮ ਕਰ ਕਰਾ ਲਾਂਗੇ ਕੁਆਰੀਆਂ ਸਾਰੀਆਂ ਕਰਾ ਲਾਂਗੇ ਬੈਜੋ ਬੈਜੋ ਬੋਲਣ ਦਾ ਬੋਲ ਮਿਲਿਓ ਮਿਲਿਓ ਮੈਂ ਐਸੇ ਵਸਤੇ ਆਇਆ ਉਧਰ ਵੀ ਆ ਜਾਓ ਉੱਧ ਦੇ ਆ ਜਾਓ ਗੱਡੀ ਦੇ ਕੋਲੇ ਆ ਜਾਓ ਸੋ ਵੀਰੋ ਮੈਨੂੰ ਤਾਂ ਜੇ ਕੋਈ ਬੱਚਾ ਵੀ ਹੱਥ ਦੇ ਲੈਣਾ ਸਕੂਲ ਵਾਲੇ ਬੱਚਿਆਂ ਨੂੰ ਪਤਾ ਲੱਗ ਗਿਆ ਕਿਤੇ ਕਿਉਂਕਿ ਪੁਲਿਸ ਲੱਗੀ ਹੁੰਦੀ ਹੈ ਪੁਲਿਸ ਤੋਂ ਪਤਾ ਲੱਗ ਗਿਆ ਵੀ ਕੌਣ ਆ ਰਿਹਾ ਹੈ ਛੁੱਟੀ ਹੋਈ ਸੀ ਚਾਰ ਪੰਜ ਸਾਈਕਲਾਂ ਤੇ ਬੱਚੇ ਜਾ ਰਹੇ ਸੀ ਉੱਥੇ ਖੜ ਗਏ ਪੁਲਿਸ ਵਾਲੇ ਕੋਲੇ ਤੇ